ਇਸ ਤੋਂ ਬਾਅਦ ਸਾਡੇ ਮੈਡਮ ਬਲਜਿੰਦਰ ਕੌਰ ਔਰ ਉਹਨਾਂ ਦੀ
ਚੱਲੀਆਂ ਦੋਵੇਂ ਮਾਝੇ ਦੀਆਂ ਜੱਟੀਆਂ, ਹਾਂ ਵੇ ਹੋ, ਦੋਵੇਂ ਮਾਝੇ ਦੀਆਂ ਜੱਟੀਆਂ, ਘੜਾ ਚੁਕਾਉਣ ਵਾਲੇ ਦੋ, ਦੋਵੇਂ ਮਾਲਵੇ ਦੇ ਗੱਭਰੂ, ਹਾਂ ਵੇ ਹੋ, ਦੋਵੇਂ ਮਾਲਵੇ ਦੇ ਗੱਭਰੂ ਹੋ। ਸਾਗ ਨੂੰ ਚੱਲੀਆਂ ਦੋ, ਦੋਵੇਂ ਮਾਝੇ ਦੀਆਂ ਜੱਟੀਆਂ, ਹਾਂ ਵੇ ਹੋ, ਦੋਵੇਂ ਮਾਝੇ ਦੀਆਂ ਜੱਟੀਆਂ, ਗੰਦਲਾਂ ਤੁੜਾਉਣ ਵਾਲੇ ਦੋ, ਦੋਵੇਂ ਮਾਲਵੇ ਦੇ ਗੱਭਰੂ, ਹਾਂ ਵੇ ਹੋ, ਦੋਵੇਂ ਮਾਲਵੇ ਦੇ ਗੱਭਰੂ ਹੋ। ਧੰਨਵਾਦ। ਤੀਆਂ ਦਾ ਪ੍ਰੋਗਰਾਮ ਕਰਵਾ ਰਹੇ ਆ ਮਾਂ ਚਿੰਤਪੁਰਨੀ ਕਲੱਬ ਕੋਟਕਪੂਰਾ ਵੱਲੋਂ। ਮੈਨੂੰ ਬੜੀ ਖੁਸ਼ੀ ਹੋਈ ਇੰਨਾ ਇਕੱਠ, ਠਾਠਾਂ ਮਾਰਦਾ ਇਹਨਾਂ ਨੂੰ ਵੇਖ ਕੇ ਕਿ ਅਸੀਂ ਹਜੇ ਪੁਰਾਣੇ ਸੱਭਿਆਚਾਰ ਨਾਲ ਜੁੜੇ ਹਾਂ। ਔਰ ਇਸ ਤੋਂ ਇਲਾਵਾ ਜਿਹੜੀਆਂ ਬੱਚੀਆਂ ਕਿਸੇ ਵੀ ਖੇਤਰ 'ਚ ਤਰੱਕੀ ਕਰ ਰਹੀਆਂ, ਚਾਹੇ ਉਹ ਥੱਲੇ ਵਾਲੇ ਲੈਵਲ ਤੋਂ ਲੈ ਕੇ, ਕਲਰਕ ਤੋਂ ਲੈ ਕੇ ਪਾਇਲਟ ਤੱਕ ਬਣ ਚੁੱਕੀਆਂ ਲੜਕੀਆਂ, ਮੈਨੂੰ ਉਹਨਾਂ ਦੇ ਬਾਰੇ ਬੜੀ ਖੁਸ਼ੀ ਹੁੰਦੀ ਆ। ਔਰ ਮੈਂ ਜ਼ਿਆਦਾ ਇਸ ਵਿਸ਼ੇ ਦੇ ਵਿੱਚ ਨਾ ਜਾਂਦੀ ਹੋਈ ਤੁਹਾਨੂੰ ਅੱਗੇ ਵਧਣ ਲਈ ਪ੍ਰੇਰਨਾ ਦਿੰਦੀ ਆ ਕਿ ਤੁਸੀਂ ਇਸ ਪ੍ਰੇਰਨਾ ਨੂੰ ਲੈਣ ਲਈ ਮੈਂ ਤੁਹਾਨੂੰ ਅੱਜ ਇੱਕ ਮਹਾਨ ਸ਼ਖਸੀਅਤ ਨਾਲ ਮਿਲਾ ਰਹੀ ਹਾਂ, ਜੋ ਕਿ 56 ਸਾਲ ਦੀ ਉਮਰ ਦੇ ਹੋ ਕੇ ਔਰ ਗੇਮਾਂ ਕਰ ਰਹੇ ਨੇ, ਗੋਲਡ ਮੈਡਲ ਲੈ ਰਹੇ ਨੇ। ਉਹਨਾਂ ਨੂੰ ਵੇਖ ਕੇ ਤੁਸੀਂ ਅਗਾਂਹ ਵਧੋ। ਵੀਰਪਾਲ ਕੌਰ, ਤੁਸੀਂ ਇਹਨਾਂ ਤੋਂ ਪ੍ਰੇਰਨਾ ਲਓ ਕਿ ਅਸੀਂ ਕਿਵੇਂ ਜੁੜਨਾ ਸੱਭਿਆਚਾਰ ਨਾਲ, ਗੇਮਾਂ ਨਾਲ ਜਾਂ ਕਿਸੇ ਵੀ ਖੇਤਰ ਵਿੱਚ। ਇਹ ਇੱਕ ਹਾਊਸ ਵਾਈਫ ਨੇ, ਪਰ ਇਹ ਇਸ ਵੇਲੇ 56 ਸਾਲ ਦੀ ਏਜ ਹੁੰਦਿਆਂ ਹੋਇਆਂ ਇਹ 25 ਮੈਡਲ ਜਿੱਤ ਚੁੱਕੇ ਨੇ। ਔਰ ਮਤਲਬ ਇਹ ਗੇਮਾਂ ਕਰ ਰਹੇ ਨੇ, ਤੁਸੀਂ ਸੋਚ ਨਹੀਂ ਸਕਦੇ ਕਿ ਕਿੰਨੀ ਤੇਜ਼ ਇਹ ਰੇਸ ਲਾਉਂਦੇ ਆ। ਔਰ ਮੈਂ ਸਾਰੀਆਂ ਜਿਹੜੀਆਂ ਆਪਣੀਆਂ ਭੈਣਾਂ ਸਿਰਫ ਰਸੋਈ ਤੱਕ ਹੀ ਸੀਮਤ ਨੇ, ਉਹਨਾਂ ਨੂੰ ਇਸ ਚੀਜ਼ ਦਾ ਮਤਲਬ ਮੈਂ ਕਹਿੰਦੀ ਹਾਂ ਕਿ ਤੁਸੀਂ ਬਾਹਰ ਨਿਕਲੋ, ਇਕੱਲੀ ਰਸੋਈ ਨਾ ਸੰਭਾਲੋ, ਬਾਹਰ ਨਿਕਲੋ। ਇਹ ਰਸੋਈ ਵੀ ਸੰਭਾਲਦੇ ਆ, ਪਰਿਵਾਰ ਵੀ ਸੰਭਾਲਦੇ ਆ ਔਰ ਇਹਨਾਂ ਨੇ ਗਰਾਊਂਡ ਵੀ ਸੰਭਾਲਿਆ ਹੋਇਆ। ਔਰ ਇਸ ਤੋਂ ਇਲਾਵਾ ਮੈਂ ਸਾਰੀਆਂ ਭੈਣਾਂ ਜਿਹੜੀਆਂ ਇੱਥੇ ਬਿਰਾਜਮਾਨ, ਉਹਨਾਂ ਨੂੰ ਇੱਕ ਬੇਨਤੀ ਕਰਦੀ ਹਾਂ ਕਿ ਕਿਸੇ ਵੀ ਭੈਣ ਨੂੰ ਕੋਈ ਪੁਰਾਣੇ ਸੱਭਿਆਚਾਰ ਦਾ ਕੋਈ ਸੁਹਾਗ ਗੀਤ, ਲੋਕ ਗੀਤ ਕੁਛ ਵੀ ਆਉਂਦਾ, ਜੋ ਸਟੇਜ ਤੇ ਉਹ 2 ਮਿੰਟ ਲਈ ਉਹ ਭੈਣ ਦੇਊਗੀ, ਮੈਂ ਉਹਨੂੰ ਆਪਣੇ ਵੱਲੋਂ ਸਪੈਸ਼ਲ ਇਨਾਮ ਦੇਊਂ। ਮੈਡਮ ਵੀਰਪਾਲ ਕੌਰ ਨਾਲ ਦੋ ਸ਼ਬਦ ਸਾਂਝੇ। ਇਹਦੇ ਹਸਬੈਂਡ ਪਰਦੇਸ 'ਚ ਗਏ ਹੋਏ ਆ ਤੇ ਉਹਦੀ ਯਾਦ ਦੇ ਵਿੱਚ ਅਸੀਂ ਛੋਟਾ ਜਿਹਾ ਦੋ
ਹਾਂ, ਵੇਖੋ ਕਿੱਧਰ ਦੀ ਕਿੱਧਰ ਵਾਲ ਪਾ, ਸਿੱਧਾ ਕਹੋ ਵੀ ਨਹੁੰ ਹੈ।
ਟਿੱਕਾ ਕਰਾ ਕੇ ਦੇ ਗਿਆ ਨੀ, ਮੇਰੇ ਕਾਂਟਿਆਂ ਦੀ ਦੇ ਗਿਆ ਸਾਈ। ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ, ਵਿਛੋੜਾ ਨਾ ਪਾਈਂ ਵੇ। ਕੈਨੇਡਾ ਸੁਣੀ ਦਾ ਦੂਰ, ਨੌਕਰ ਨਾ ਜਾਈਂ ਵੇ। ਤੇਰੇ ਨਾਲ ਸਮਝਾਂਗੇ, ਸਮਝਾਂਗੇ ਜ਼ਰੂਰ ਪਹਿਲੇ ਪੂਰ ਜਦੋਂ ਘਰ ਆਵੇਂਗਾ ਵੇ। ਕਾਂਟੇ ਕਰਾ ਕੇ ਦੇ ਗਿਆ ਨੀ, ਮੇਰੇ ਹਾਰ ਦੀ ਦੇ ਗਿਆ ਸਾਈ। ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ, ਵਿਛੋੜਾ ਨਾ ਪਾਈਂ ਵੇ। ਕੈਨੇਡਾ ਸੁਣੀ ਦਾ ਦੂਰ, ਨੌਕਰ ਨਾ ਜਾਈਂ ਵੇ। ਤੇਰੇ ਨਾਲ ਸਮਝਾਂਗੇ, ਸਮਝਾਂਗੇ ਜ਼ਰੂਰ ਪਹਿਲੇ ਪੂਰ ਜਦੋਂ ਘਰ ਆਵੇਂਗਾ ਵੇ। ਇਹ ਬਹੁਤ ਲੰਬਾ ਜੀ ਗੀਤ ਹੈ, ਇਸ ਕਰਕੇ ਮੈਂ ਇੱਥੇ ਹੀ ਬੰਦ ਕਰਦੀ ਹਾਂ। ਇੱਕ ਦੋ ਅੰਤਰੇ ਹੋਰ ਸੁਣਾਉਂਦੀ ਹਾਂ।
ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਚਾਅ ਵੇ, ਰਾਣੀ ਜਾਂਦਾ ਤੀਆਂ ਵੇਖਣ ਆਵੇ, ਕੀ ਰਾਣੀ ਜਾਂਦਾ ਵੇ, ਕੀ ਰਾਣੀ।
ਮਹਿੰਦੀ, ਮਹਿੰਦੀ, ਮਹਿੰਦੀ ਵੀ ਘੋਟ ਘੋਟ ਕੇ ਹੱਥਾਂ ਤੇ ਲਾਈ, ਪਾਊਡਰ ਬਣ ਬਣ ਲੈਂਦੀ ਨੀ ਕਰ ਫੌਜੀ ਦੇ, ਸਦਾ ਜਵਾਨੀ ਰਹਿੰਦੀ ਨੀ ਕਰ ਫੌਜੀ ਦੇ, ਸਦਾ ਜਵਾਨੀ ਰਹਿੰਦੀ।
ਮਨਪ੍ਰੀਤ ਛਾ ਗਈ।
ਆ ਗਈ ਆ, ਪੂਰੀ ਛਾ ਗਈ ਆ।
ਉਹਦੇ ਘਰ ਵਾਲਾ ਫੌਜੀ ਆ।
ਨੂੰ ਫੇਰ ਧੀਆਂ ਤੀਜ ਦੀਆਂ, ਬੜੇ ਦਿਨਾਂ ਨੂੰ ਫੇਰ ਧੀਆਂ ਤੀਜ ਦੀਆਂ, ਫੇਰ ਧੀਆਂ ਤੀਜ ਦੀਆਂ,
ਬੜੇ ਦਿਨਾਂ ਨੂੰ ਬੜੇ ਦਿਨਾਂ ਨੂੰ। ਆ ਜਾ ਇੱਧਰ।
ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰ ਨੀ। ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰ ਨੀ।
ਇਕੱਠੀਆਂ ਕਰੇ ਭਾਦੋਂ ਚੰਦਰੀ ਵਿਛੋੜੇ ਪਾਵੇ,
ਸਾਉਣ ਵੀਰ ਇਕੱਠੀਆਂ ਕਰੇ।
ਬਣ ਪਟਵਾਰੀ ਤੈਨੂੰ ਲਿਖਦੀ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੀ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੀ ਨੂੰ ਵੇਖਾਂ, ਬਣ ਪਟਵਾਰੀ
ਤੈਨੂੰ।
ਸਾਉਣ ਮਹੀਨਾ ਘਟਾ ਛਾਲੀਆਂ, ਸਾਉਣ ਮਹੀਨਾ ਘਟਾ ਕਾਲੀਆਂ, ਲਿਸ਼ਕੇ ਜੋਰੋ ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ
ਜ਼ੋਰ। ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
ਮੈਂ
ਭੈਣਾਂ ਭੈਣਾਂ ਨੱਚੀਏ,
ਆਣੀ ਸਨਕੀਏ,
ਭੈਣਾਂ ਭੈਣਾਂ ਨੱਚੀਏ, ਆਣੀ ਸਨਕੀਏ।
ਜੇ ਮਾਪਿਓ ਵੇ ਤੁਸੀਂ ਧੀਆਂ ਵੇ ਜੰਮੀਆਂ, ਜੇ ਮਾਪਿਓ ਤੁਸੀਂ ਧੀਆਂ ਵੇ ਜੰਮੀਆਂ, ਸਾਲ ਛਮਾਹੀ ਪਿੱਛੋਂ ਆਇਆ ਕਰੋ ਵੇ, ਡੁੱਬ ਜਾਣੀਆਂ ਦੀ ਕਦਰ ਵਧਾਇਆ ਕਰ, ਡੁੱਬ ਜਾਣੀਆਂ ਦੀ ਕਦਰ ਵਧਾਇਆ ਕਰੋ ਵੇ, ਡੁੱਬ ਜਾਣੀਆਂ ਦੀ ਕਦਰ ਵਧਾਇਆ।
ਹੱਸ ਲੋ
ਸਾਉਣ ਮਹੀਨੇ ਲੈਣ ਆ ਗਿਆ, ਸਾਉਣ ਮਹੀਨੇ ਲੈਣ ਆ ਗਿਆ, ਬਾਣੀ ਬਾਣੀ ਆਇਆ ਵੇ, ਜਿਹੜੇ ਜੱਟਾਂ ਦੀਆਂ ਢਾਈਆਂ ਵੱਟਾਂ, ਜਿਹੜੇ ਜੱਟਾਂ ਦੀਆਂ ਢਾਈਆਂ ਵੱਟਾਂ, ਸਾਡਾ ਵੈਰ ਪਵਾਇਆ, ਮੁੜ ਜਾ ਚੁੱਪ ਕਰਕੇ, ਵਿੱਚ ਤੀਆਂ ਦੇ ਆਇਆ, ਮੁੜ ਜਾ ਚੁੱਪ ਕਰਕੇ, ਵਿੱਚ ਤੀਆਂ ਦੇ ਆਇਆ, ਮੁੜ ਜਾ ਚੁੱਪ ਕਰਕੇ। ਚੱਕ ਲੋ,
ਚੁੱਪ ਕਰਕੇ।
ਚੱਕ ਲੋ।
ਉਰਲੇ ਪਾਸੇ ਮੋਠ ਤੇ ਨੀਵੀਂ, ਪਰਲੇ ਪਾਸੇ ਗੋਭੀ ਅਕਲ ਬਥੇਰੀ ਸੀ। ਰੰਗ ਕਾਲੇ ਨੇ ਡੋਬੀ ਅਕਲ ਬਥੇਰੀ ਸੀ, ਰੰਗ ਕਾਲੇ ਨੇ ਡੋਬੀ ਅਕਲ ਬਥੇਰੀ ਸੀ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜੂਗਾ, ਕੋਈ ਬੁੱਝੜ ਜਿਹਾ ਜੱਟ ਲੈ ਜੂਗਾ।
ਕੋਈ ਬੁੱਝੜ ਜਿਹਾ ਜੱਟ ਲੈ ਜੂਗਾ।
ਗੋਰੇ ਗੋਰੇ ਕੁੰਡੇ ਵਿੱਚ ਚਟਣੀ ਮੈਂ ਰਗੜਾਂ, ਕੋਲੇ ਬਹਿ ਕੇ ਲੜਦਾ ਨੀ,
ਇਹਦਾ ਚਿੱਤ ਚਟਣੀ ਨੂੰ ਕਰਦਾ, ਇਹਦਾ ਚਿੱਤ ਚਟਣੀ ਨੂੰ ਕਰਦਾ।
ਕੁੜੀਓ ਸੱਸਾਂ ਨੂੰ ਨਾ ਮਾੜਾ ਆਖੋ, ਸੱਸਾਂ ਹੁੰਦੀਆਂ ਮਾਵਾਂ ਨੀ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ ਨੀ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ ਨੀ, ਨਾਲੇ ਸੱਸਾਂ ਪੁੱਤ ਦਿੰਦੀਆਂ।
ਤੇਰੀ ਮਾਂ ਮੇਰੇ ਨਾਲ ਲੜ
ਨਿੱਕੀਏ ਬੱਦਲੀਏ ਕਿੱਥੇ ਕੁ ਜਾ ਕੇ, ਮਹੀਨਾ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ ਵੇ ਕੀਰਾ ਨੀ ਜਾਣਦਾ, ਤੀਆਂ ਵੇਖਣ ਆਵੇ ਕੀਰਾ ਨੀ ਜਾਣਦਾ, ਤੀਆਂ ਵੇਖਣ ਆਵੇ ਕੀਰਾ ਨੀ, ਤੀਆਂ ਵੇਖਣ ਆਵੇ ਕੀਰਾ ਨੀ ਜਾਣਦਾ। ਲੱਗੋ।
ਤੀਆਂ ਵੇਖਣ ਆਵੇ ਕੀਰਾ ਨੀ ਜਾਣਦਾ, ਤੀਆਂ ਵੇਖਣ ਆਵੇ ਕੀਰਾ ਨੀ ਜਾਣਦਾ।
ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਪੁੱਤਰਾਂ ਦੀ ਜੋੜੀ।
ਤੀਆਂ ਵੇ ਲਵਾਉਣ ਵਾਲਿਆ,
ਤੇਰੀ।
ਜੀਵੇ ਪੁੱਤਰਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ। ਆ
ਪੀਂਘਾਂ ਪਾ, ਪੀਂਘਾਂ ਪਾਓ ਨੀ ਕੁੜੀਓ, ਨੀ ਦਿਨ ਪੀਂਘਾਂ ਪਾਉਣ ਦੇ ਆਏ। ਪੀਂਘਾਂ ਪਾਓ ਨੀ ਕੁੜੀਓ, ਨੀ ਦਿਨ ਪੀਂਘਾਂ ਪਾਉਣ ਦੇ ਆਏ। ਪੀਂਘਾਂ ਪਾਓ ਨੀ ਕੁੜੀਓ, ਆਏ। ਤੀਆਂ ਲਾਓ ਨੀ ਕੁੜੀਓ, ਨੀ ਦਿਨ ਤੀਆਂ ਲਾਉਣ ਦੇ ਆਏ। ਤੀਆਂ ਕੁੜੀਓ, ਨੀ ਦਿਨ ਤੀਆਂ ਲਾਉਣ ਦੇ ਆਏ। ਤੀਆਂ ਲਾਉਣ।
ਆ ਨੀ ਸੁਨੱਖੀਏ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ।
ਨਾ ਬੋਲਦੀਆਂ ਨਾ ਨੱਚ।
ਤੂੰ ਵੀ ਪਾਸੇ ਦੋ ਘਰ ਨੂੰ ਕਹਿੰਦੇ।
ਤੈਨੂੰ ਸਾਡੀ ਵੀ ਉਮਰ ਲੱਗ ਜਾਵੇ, ਤੀਆਂ ਵੇ ਲਵਾਉਣ ਵਾਲਿਆ। ਤੈਨੂੰ ਸਾਡੀ ਵੀ ਉਮਰ ਲੱਗ ਜਾਵੇ, ਤੀਆਂ ਵੇ ਲਵਾਉਣ ਵਾਲਿਆ। ਚੱਕ ਲੋ।
ਤੁਸੀਂ ਪਾਸੇ ਹੋ।
ਤੇਰੀ ਅੱਖ ਤੇ ਪਰਿੰਡ ਲੜ ਜਾਵੇ, ਤੀਆਂ ਵੇ ਹਟਾਉਣ ਵਾਲਿਆ। ਤੇਰੀ ਅੱਖ ਤੇ ਪਰਿੰਡ ਲੜ ਜਾਵੇ, ਤੀਆਂ ਵੇ ਹਟਾਉਣ ਵਾਲਿਆ। ਚੱਕ ਲੋ।
ਚਲਾਓ ਸਪੀਕਰ ਤੇ।